ਪਿੰਡੋਂ ਦੁੱਧ ਪਾਉਣ ਧਾਰੜਾਂ ਤੋਂ ਤਲਾਵੇਂ ਪਾਉਣ ਆਇਆ ਤੇ ਇੱਥੇ ਰਾਹ 'ਚ ਉਹਨੂੰ ਘੇਰਿਆ ਗਿਆ ਜਾਂ ਡੱਕਿਆ ਗਿਆ, ਇੱਥੇ ਉਹਨਾਂ ਗੋਲੀਆਂ ਮਾਰਤੀਆਂ ਤੇ ਉਹ ਗੋਲੀ ਵੱਜੀ ਜਿਹੜੀ ਸੀਗੀ ਉਹ ਫਿਰ ਵੀ ਅਸੀਂ ਆਖਿਆ ਵੀ ਘਰੋਂ ਗੱਡੀ ਲੈ ਚੱਲੀਏ ਤੇ ਪਾ ਕੇ ਤੇ ਉਹਨੂੰ ਅੰਮ੍ਰਿਤਸਰ ਲੈ ਜਾਂਗੇ, ਤੇ ਉਹ ਆਣ ਕੇ ਵੇਖੇ ਤੇ ਖਤਮ ਹੋਇਆ।
ਅੱਛਾ ਜੀ। ਅੱਛਾ ਜੀ।
ਤੇ ਪੰਜਾਬ 'ਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਵਾਪਰੀ ਹੈ। ਜੀ ਹਾਂ, ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਇਹ ਨੌਜਵਾਨ ਦੋਧੀ ਦਾ ਕੰਮ ਕਰਦਾ ਸੀ ਅਤੇ ਦੁੱਧ ਪਾ ਕੇ ਰੋਜ਼ਾਨਾ ਵਾਂਗੂ ਘਰ ਵਾਪਸ ਆ ਰਿਹਾ ਸੀ, ਤਾਂ ਰਸਤੇ ਵਿੱਚ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਧਰ ਇਸ ਘਟਨਾ ਤੋਂ ਬਾਅਦ ਮੌਕੇ ਤੇ ਪੁਲਿਸ ਟੀਮਾਂ ਪਹੁੰਚੀਆਂ, ਲੋਕਾਂ ਦਾ ਵੱਡਾ ਜਮਾਵੜਾ ਇਕੱਠਾ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਆਰੰਭ ਦਿੱਤੀ ਗਈ ਹੈ। ਦਰਅਸਲ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਅਧੀਨ ਆਉਂਦੇ ਪਿੰਡ ਤਾਰਾਗੜ੍ਹ ਤਲਾਵਾਂ 'ਚ ਇੱਕ ਦੋਧੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਉਹ ਹਰ ਰੋਜ਼ ਦੀ ਤਰ੍ਹਾਂ ਦੁੱਧ ਪਾ ਕੇ ਘਰ ਨੂੰ ਵਾਪਸ ਆ ਰਿਹਾ ਸੀ, ਰਾਹ ਵਿੱਚ ਹੀ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਕੁਲਬੀਰ ਸਿੰਘ ਵਾਸੀ ਪਿੰਡ ਤਾਕੜ ਵਜੋਂ ਹੋਈ ਹੈ। ਉਹ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਧਰ ਪਿੰਡ ਵਾਸੀਆਂ ਮੁਤਾਬਕ ਜਦੋਂ ਉਹ ਆਪਣੀ ਦੁਕਾਨ ਤੋਂ ਕੰਮ ਕਰਕੇ ਆਪਣੇ ਘਰ ਨੂੰ ਵਾਪਸ ਆ ਰਹੇ ਸੀ ਤਾਂ ਰਸਤੇ ਵਿੱਚ ਉਹਨਾਂ ਨੇ ਕੁਲਬੀਰ ਸਿੰਘ ਦੀ ਗੱਡੀ ਵੇਖੀ, ਜਿਸ ਵਿੱਚ ਕਿ ਉਸ ਦੀ ਲਾਸ਼ ਪਈ ਹੋਈ ਸੀ ਅਤੇ ਉਸ ਨੂੰ ਗੋਲੀਆਂ ਵੱਜੀਆਂ ਹੋਈਆਂ ਸੀ, ਜਿਸ ਤੋਂ ਬਾਅਦ ਉਹਨਾਂ ਨੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ।
ਸਰ, ਇੱਥੇ ਅਸੀਂ ਵੀ ਸ਼ਹਿਰੋਂ ਆਉਣ ਡਏ ਆ ਜੀ ਦੁਕਾਨ ਤੋਂ, ਟੈਂਟ ਦਾ ਕੰਮ ਆਪਣਾ ਸਾਰਾ।
ਅੱਛਾ। ਅੱਛਾ।
ਅਤੇ ਜਦੋਂ ਆਏ ਆ ਤਾਂ ਉਦੋਂ ਮੁੰਡੇ ਦੀ ਲਾਸ਼ ਪਈ ਹੈ ਗੱਡੀ ਦੇ ਵਿੱਚ ਅਤੇ ਉਹਦੇ ਗੋਲੀਆਂ ਮਾਰ ਕੇ ਚਲੇ ਗਏ।
ਅੱਛਾ।
ਅਤੇ ਉਹ ਸਾਡੇ ਸਾਡੇ ਪਿੰਡ ਸਾਡੇ ਘਰ ਹੀ ਦੁੱਧ ਪਾਉਣ ਆਉਂਦਾ ਸੀ ਮੁੰਡਾ।
ਅੱਛਾ। ਤੇ ਅਹ, ਕਿੰਨੇ ਵਜੇ ਦੀ ਘਟਨਾ ਹੈ?
ਅਸੀਂ ਸਰ ਸਾਢੇ ਕੁ ਸੱਤ ਵਜੇ ਪਹੁੰਚੇ ਹਾਂ ਜੀ ਇੱਥੇ, ਸੱਤ ਪੰਦਰਾਂ ਕੁ 'ਤੇ।
ਅੱਛਾ।
ਹਾਂਜੀ, ਅਤੇ ਉਦੋਂ ਇੱਥੇ ਲਾਸ਼ ਗੱਡੀ 'ਚ ਪਈ।
ਠੀਕ ਹੈ। ਤੇ ਪੁਲਿਸ ਕਿੰਨੇ ਵਜੇ ਪਹੁੰਚਦੀ ਹੈ?
ਨਾਲ ਹੀ ਸਰ ਪ- ਪ- ਪੁਲਿਸ ਵੀ ਨਾਲ ਹੀ ਥੋੜ੍ਹੇ ਉਦੋਂ ਹੀ ਨਾਲ ਹੀ ਇਕੱਠੇ ਆ ਗਏ।
ਤੇ ਮੁੰਡਾ ਕੱਲਾ ਕੱਲਾ ਸੀਗਾ ਜਿਹਨਾਂ ਦਾ?
ਹਾਂਜੀ, ਮਾਪਿਆਂ ਦਾ ਇਕੱਲਾ ਹੀ ਮੁੰਡਾ ਹੈ, ਪੁੱਤ ਸੀ।
ਹਾਂਜੀ। ਤੇ ਕਿੰਨਾ ਕੁ ਦੁੱਧ ਪਾ ਕੇ ਆਇਆ ਸੀ?
ਸਰ, ਪਿੰਡ 'ਚ ਪੰਜ ਛੇ ਘਰ ਆ, ਸਾਡੇ ਘਰ ਵੀ ਆਉਂਦਾ ਮੁੰਡਾ ਅਤੇ ਲਾਗੇ ਗੁਆਂਢੀਆਂ ਵੱਲ ਵੀ ਪਾ ਕੇ ਆਉਂਦਾ।
ਅੱਛਾ। ਕੀ ਲੱਗਦਾ ਮਾਮਲਾ ਜੀ?
ਇਹ ਤਾਂ ਹੁਣ ਵੇਖੋ ਜੀ, ਆਪਾਂ ਨੂੰ ਤਾਂ ਬਹੁਤਾ ਜ਼ਿਆਦਾ ਜਾਣਕਾਰੀ ਨਹੀਂ ਇਸ ਬਾਰੇ, ਕੋਈ ਕਹਿ ਨਹੀਂ ਸਕਦੇ, ਤਾਂ ਰੰਜਿਸ਼ ਦਾ ਹੀ ਦੱਸਦੇ।
ਕੀ ਅਹ, ਮੰਗ ਕਰਦੇ ਪ੍ਰਸ਼ਾਸਨ ਤੋਂ ਕੀ ਮੰਗ?
ਪਰ ਪੂਰਾ ਉਹਨਾਂ ਨੂੰ ਨਿਆਂ ਮਿਲਣਾ ਚਾਹੀਦਾ ਜੀ, ਮਤਲਬ ਜੋ ਵੀ ਕੰਮ ਉਹਨਾਂ ਦਾ ਘਰ ਹੀ ਸਾਰਾ ਉੱਜੜ ਗਿਆ ਵਿਚਾਰਿਆਂ ਦਾ।
ਉਧਰ ਮ੍ਰਿਤਕ ਦੇ ਪਿਤਾ ਮੁਤਾਬਕ ਦਸ ਬਾਰਾਂ ਸਾਲ ਪਹਿਲੇ ਦੀ ਉਹਨਾਂ ਦੀ ਪਿੰਡ ਵਿੱਚ ਹੀ ਕਿਸੇ ਨਾਲ ਰੰਜਿਸ਼ ਸੀ, ਜਿਸ ਦੇ ਚੱਲਦਿਆਂ ਉਹਨਾਂ ਨੇ ਕੁਲਬੀਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਮ੍ਰਿਤਕ ਕੁਲਬੀਰ ਸਿੰਘ ਦੇ ਪਿਤਾ ਮੁਤਾਬਕ ਕੁਲਬੀਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਹੈ, ਜਦਕਿ ਉਹ ਉਹਨਾਂ ਦਾ ਇਕਲੌਤਾ ਪੁੱਤਰ ਸੀ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਸ ਪੂਰੇ ਮਾਮਲੇ 'ਚ ਮਦਦ ਦੀ ਗੁਹਾਰ ਵੀ ਲਗਾਈ।
ਠੀਕ ਭਾਬੀ।
ਪਿੰਡੋਂ ਜੀ ਦੁੱਧ ਪਾਉਣ ਆਇਆ ਤਲਾਵੇਂ
ਅੱਛਾ ਅੱਛਾ ਜੀ।
ਤੇ ਵਾਕਿਆ ਇੱਥੇ ਹੋਇਆ ਵਾ।
ਅੱਛਾ ਜੀ। ਤੁਹਾਡਾ ਕੀ ਲੱਗਦਾ ਸੀ?
ਮੇਰਾ ਲੜਕਾ।
ਕਿੰਨੀ ਉਮਰ ਸੀਗੀ?
ਇਹ ਪੈਂਤੀ ਤੋਂ ਚਾਲੀ ਹੋਊ।
ਤੇ ਕੋਈ ਰੰਜਿਸ਼ ਦਾ ਲੱਗਦਾ ਮਾਮਲਾ?
ਹਾਂਜੀ।
ਤੇ ਕੀ ਮੰਗ ਕਰਦੇ ਸਰਕਾਰ ਪ੍ਰਸ਼ਾਸਨ?
ਮੰਗ ਵੀ ਜੋ ਹੁਣ ਉਹ ਕੇਸ ਹੋ ਗਿਆ, ਉਹ ਜੇ ਜਿਹੜਾ ਵਾ ਵੀ ਉਹ ਕੇਸ ਦੀ ਘੋਖ ਵੀ ਕਰਨੀ ਆ, ਜਿਹੜੇ ਬੰਦੇ ਉਹਨਾਂ 'ਤੇ ਕੇਸ ਪਾਉਣਾ ਵਾ।
ਇਸ ਮਸਲੇ ਤੇ ਪਹਿਲਾਂ ਵੀ ਕਦੀ ਕੋਈ ਐਦਾਂ ਦੀ ਗੱਲਬਾਤ ਹੋਈ ਕੋਈ ਪਰਿਵਾਰ ਦੇ ਵਿੱਚ ਕੋਈ ਧਮਕੀ ਕਿਸੇ ਦੀ ਜਾਂ ਕੋਈ ਵੀ?
ਨਾ, ਕਦੀ ਨਹੀਂ ਹੋਈ। ਨਾ, ਕੁਛ ਨਹੀਂ ਹੋਇਆ ਵੀ, ਰੰਜਿਸ਼ ਹੈਗੀ ਸੀ।
ਸ਼ੱਕ ਹੈ ਕਿਸੇ ਤੇ?
ਹਾਂਜੀ।
ਤੇ ਕਿਸ ਤਰ੍ਹਾਂ ਕਿ ਹੋਈ, ਕਿਸ ਤਰ੍ਹਾਂ ਘਟਨਾ ਕਿਸ ਤਰ੍ਹਾਂ ਹੋਈ, ਦੱਸਿਓ ਥੋੜ੍ਹਾ।
ਘਟਨਾ ਜੀ, ਪਿੰਡੋਂ ਦੁੱਧ ਪਾਉਣ ਧਾਰੜਾਂ ਤੋਂ ਤਲਾਵੇਂ ਪਾਉਣ ਆਇਆ ਤੇ ਇੱਥੇ ਰਾਹ 'ਚ ਉਹਨੂੰ ਘੇਰਿਆ ਗਿਆ ਜਾਂ ਡੱਕਿਆ ਗਿਆ, ਇੱਥੇ ਹੀ ਉਹਨਾਂ ਗੋਲੀਆਂ ਮਾਰਤੀਆਂ।
ਅੱਛਾ ਜੀ। ਅੱਛਾ ਜੀ।
ਸਾਨੂੰ ਬਾਅਦ ਦੇ ਵਿੱਚ ਪਿੰਡ ਸੁਣਾ ਗਿਆ ਵਾ ਬੰਦਾ, ਉਹ ਤਲਾਵੇਂ ਦੇ ਵਿੱਚ ਸਾਨੂੰ ਜਾਣਦੇ ਸੀਗੇ।
ਹਮ,
ਉਹਨਾਂ ਵੇਖਿਆ ਵੀ ਗੱਡੀ ਵੀ ਖਲੋਤੀ ਆ ਤੇ ਵੀ ਲਾਗੋਂ ਦੀ ਰੋਕ ਕੇ ਲੰਘਾਈ ਉਹਨਾਂ ਨੇ, ਤੇ ਵੇਖਿਆ ਵੀ ਬੰਦਾ ਵਿੱਚ ਲ- ਲ- ਲੰਮਾ ਪਿਆ ਵਾ।
ਹਮ, ਹਮ,
ਉਹ ਆਂਹਦੇ ਵੀ ਅਸੀਂ ਸਮਝਿਆ ਕਿਸੇ ਨੂੰ ਅਟੈਕ ਨਾ ਹੋਇਆ ਹੋਵੇ, ਤੇ ਜਾਂ ਉਹਨਾਂ ਵੇਖਿਆ ਤੇ ਉਹ ਵੀ ਜਾਣਦੇ ਸੀਗੇ ਮੇਰੇ ਲੜਕੇ ਨੂੰ।
ਅੱਛਾ। ਅੱਛਾ।
ਉਹਨਾਂ ਨੇ ਫਿਰ ਉਹ ਗੱਡੀ ਲੈ ਕੇ ਉਹ ਪਿੰਡ ਗਏ ਆ। ਉੱਧਰੋਂ ਸਾਨੂੰ ਫੋਨ ਆਇਆ ਵਾ ਤੇ ਅਸੀਂ ਅਜੇ ਵੀ ਤਿਆਰ ਹੋਣ ਡਏ ਆ ਵੀ ਆਂਹਦੇ ਵੀ ਗੋਲੀ ਵੱਜੀ ਆ ਕੁਲਵੀਰ ਦੇ। ਤੇ ਉਹ ਗੋਲੀ ਵੱਜੀ ਜਿਹੜੀ ਸੀਗੀ, ਉਹ ਫਿਰ ਵੀ ਅਸੀਂ ਆਖਿਆ ਵੀ ਘਰੋਂ ਗੱਡੀ ਲੈ ਚੱਲੀਏ ਤੇ ਪਾ ਕੇ ਤੇ ਉਹਨੂੰ ਅੰਮ੍ਰਿਤਸਰ ਲੈ ਜਾਂਗੇ, ਤੇ ਉਹ ਆਣ ਕੇ ਵੇਖਿਆ ਤੇ ਖਤਮ ਹੋਇਆ।
ਹਮ। ਕਿੰਨੀਆਂ ਗੋਲੀਆਂ ਵੱਜੀਆਂ?
ਗੋਲੀ ਇੱਕ ਕੰਨ 'ਚ ਵੱਜੀ ਆ, ਇਹ ਦੋ ਇੱਥੇ ਪੇਟ 'ਚ ਵੱਜੀਆਂ ਵਾ ਤੇ ਇੱਕ ਵੱਜੀ ਆ ਤੇ ਹੋਰ ਇੱਥੇ ਬਾਂਹ 'ਤੇ ਆ, ਗੱਡੀ ਦੇ ਵੱਜੀ ਆ।
ਤੇ ਉਹ ਕਿੰਨੇ ਜਾਣੇ ਸੀ ਪਤਾ?
ਕੁਛ ਨਹੀਂ ਪਤਾ ਜੀ ਸਾਨੂੰ, ਇਹ ਵੀ ਨਹੀਂ ਕੋਈ ਪਤਾ।
ਉਹ ਕਾਹਤੇ ਆਏ ਪਤਾ?
ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਅਹ, ਅਹ, ਮਿਲ ਰਿਹਾ ਕੋਈ ਜਵਾਬ?
ਕਿਸ ਤਰ੍ਹਾਂ ਜੀ?
ਪੁਲਿਸ ਪ੍ਰਸ਼ਾਸਨ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ?
ਹਾਂ, ਪੁਲਿਸ ਤੇ ਆਈ ਆ ਜੀ, ਹਾਜ਼ਰ ਆ, ਮੌਕੇ 'ਤੇ ਆ ਗਏ ਆ। ਹਾਂਜੀ, ਜਦੋਂ ਫੋਨ ਕੀਤਾ ਉਹ ਛੇਤੀ ਆ ਗਏ ਉਸੇ ਵੇਲੇ।
ਜਦਕਿ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਥਾਣਾ ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਮ੍ਰਿਤਕ ਦਾ ਨਾਮ ਕੁਲਬੀਰ ਸਿੰਘ ਹੈ ਅਤੇ ਉਹ ਪਿੰਡ ਤਾਕੜ ਦਾ ਰਹਿਣ ਵਾਲਾ ਹੈ। ਉਹ ਦੁੱਧ ਵੇਚਣ ਦਾ ਕੰਮ ਕਰਦਾ ਸੀ ਅਤੇ ਵੀਰਵਾਰ ਸ਼ਾਮ ਨੂੰ ਪਿੰਡ ਤਾਰਾਗੜ੍ਹ ਤਲਾਵਾਂ ਵਿਖੇ ਘਰਾਂ ਵਿੱਚ ਦੁੱਧ ਪਾ ਕੇ ਘਰ ਨੂੰ ਵਾਪਸ ਪਰਤ ਰਿਹਾ ਸੀ। ਇਸ ਦੌਰਾਨ ਰਸਤੇ ਵਿੱਚ ਉਸ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਨੇ ਇਸ ਪੂਰੇ ਮਾਮਲੇ 'ਚ ਜਾਂਚ ਆਰੰਭ ਦਿੱਤੀ ਹੈ।
ਇਹ ਪਿੰਡ ਧਾਰਨ ਪੈਂਦਾ ਜੀ ਸਾਡੇ ਥਾਣੇ ਜੰਡਿਆਲੇ ਦੇ ਵਿੱਚ। ਕੁਲਵੀਰ ਸਿੰਘ ਪੁੱਤਰ ਅਮਰੀਕ ਸਿੰਘ ਸੀ, ਇਹ ਦੋਧੀ ਦਾ ਦੁੱਧ ਦਾ ਕੰਮ ਕਰਦਾ ਸੀ ਤੇ ਅੱਜ ਇਹ ਸ਼ਾਮ ਨੂੰ ਸਾਢੇ ਛੇ ਕੁ ਵਜੇ ਦੇ ਲਗਭਗ ਕਰੀਬ ਇਹ ਪਿੰਡ ਤਲਾਵਾਂ ਦੁੱਧ ਦੇਣ ਗਿਆ ਸੀ ਤੇ ਸੱਤ ਕੁ ਵਜੇ ਸੱਤ ਵਜੇ ਦੇ ਲਾਗੇ ਉੱਥੋਂ ਇਹ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ ਤੇ ਇਸ ਮੋਟਰ ਦੇ ਉੱਤੇ ਆ ਤੁਸੀਂ ਦੇਖਿਆ ਜਿਹੜੇ ਗੱਡੀ ਲੱਗੀ ਆ, ਗੱਡੀ ਦੇ ਉੱਤੇ ਸੀ ਤਾਂ ਇੱਥੇ ਆਣ ਕੇ ਜੋ ਲੱਗ ਰਿਹਾ ਟਾਇਰਾਂ ਦੇ ਨਿਸ਼ਾਨ ਆ, ਉੱਥੋਂ ਇਹਨੂੰ ਗੱਡੀ ਸਾਹਮਣੇ ਤੋਂ ਰੋਕ ਲਈ।
ਹਾਂਜੀ। ਅੱਛਾ। ਅੱਛਾ।
ਰੋਕ ਕੇ ਤੇ ਬੰਦਿਆਂ ਨੇ ਫਾਇਰਿੰਗ ਕਰਕੇ ਤੇ ਇਹਦੀ ਡੈਥ ਹੋਈ ਆ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਘੇਰਿਆ?
ਅਜੇ ਇਹ ਨਹੀਂ ਪਤਾ ਲੱਗਿਆ ਵੀ ਕਿੰਨੇ ਬੰਦੇ ਸੀ, ਉਸੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ।
ਹਾਂਜੀ।
ਡਾਕਟਰ ਸਾਹਿਬ, ਗੋਲੀਆਂ ਕਿੰਨੀਆਂ ਵੱਜੀਆਂ?
ਗੋਲੀਆਂ ਤਿੰਨ ਵੱਜੀਆਂ ਉਹਦੇ ਜੀ ਫਿਲਹਾਲ ਅਜੇ, ਸਿਰ ਦੇ ਵਿੱਚ ਹੈਗਾ, ਕੰਨ ਦੇ ਵਿੱਚ ਤੇ ਬਾਂਹ ਤੇ ਆ, ਤੇ ਦਾ ਤਿੰਨ ਗੋਲੀਆਂ ਟੋਟਲ ਲੱਗੀਆਂ।
ਕਿੱਥੇ?
ਡੈਥ ਜਿਹੜੀ ਹਸਪੀਟਲ ਜਾ ਕੇ ਹੋਈ ਕਿ ਇੱਥੇ ਮੌਕੇ ਤੇ?
ਨਹੀਂ ਨਹੀਂ ਨਹੀਂ, ਡੈਥ ਮੌਕੇ ਤੇ ਹੀ ਹੋ ਗਈ ਸੀ। ਬਕ
ਤੇ ਕੋਈ ਰੰਜਿਸ਼ ਦਾ ਮਾਮਲਾ ਲੱਗਦਾ?
ਹਾਂਜੀ ਹਾਂਜੀ, ਇਹ ਅ, ਸਾਨੂੰ ਕਲੀਅਰ ਹੋਈ ਆ ਗੱਲ ਉਹਦੇ ਫਾਦਰ ਸਾਹਿਬ ਤੋਂ। ਪਿੰਡ 'ਚ ਰੰਜਿਸ਼ ਦਾ ਹੀ ਇਹਨਾਂ ਦਾ ਹੈਗਾ, ਰੰਜਿਸ਼ ਚੱਲਦੀ ਆ, ਉਹਦੇ ਤਹਿਤ ਹੀ ਉਹਨਾਂ ਵੱਲੋਂ ਹੋਇਆ। ਹੋਰ ਇਹਨਾਂ ਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂਗਾ। ਸਿਰਫ ਪੁਰਾਣੀ ਇਹਨਾਂ ਦੀ ਦਸ ਪੰਦਰਾਂ ਸਾਲ ਪਹਿਲਾਂ ਦਾ ਕੋਈ ਇਹੋ ਜਿਹਾ ਕੋਈ ਡਿਸਪਿਊਟ ਸੀਗਾ, ਉਹੀ ਇਹਨਾਂ ਦਾ ਮੇਨ ਮੁੱਖ ਕਾਰਨ ਆ। ਲੇਕਿਨ ਫਿਰ ਵੀ ਅਸੀਂ ਉਹ ਤਸਦੀਕ ਕਰ ਰਹੇ ਹਾਂ। ਮੋਸਟਲੀ ਨੜਿੰਨਵੇਂ ਪਰਸੈਂਟ ਉਹੀ ਅ, ਪਿੰਡ ਦੀ ਰੰਜਿਸ਼ ਦਾ ਹੀ ਹੈ ਮਾਮਲਾ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆ ਰਿਹਾ ਜੀ?
ਮੁੱਢਲੀ 'ਚ ਇਹੀ ਆ ਵੀ ਪਿੰਡ ਦਾ ਹੀ ਇਹਨਾਂ ਦੇ ਜੋ ਉਹਨਾਂ ਦੇ ਦੱਸਣ ਮੁਤਾਬਕ ਆ, ਜੋ ਹਾਲਾਤ ਬਣਦੇ ਆ, ਉਹ ਇਹੀ ਆ ਵੀ ਪਿੰਡ ਦੇ ਹੀ ਕਿਸੇ ਬੰਦੇ ਨੇ ਬੰਦੇ ਹਾਇਰ ਕਰਕੇ ਇਹਨਾਂ ਦਾ ਕਤਲ ਕਰਾਇਆ।
ਤੇ ਕੋਈ ਅਹ, ਕਾਤਲਾਂ ਦਾ ਪਤਾ ਲੱਗ ਸਕੇ ਕੋਈ?
ਬਸ ਹੁਣ ਚੱਲ ਰਿਹਾ ਜੀ, ਅਜੇ ਮੈਂ ਉਹ ਡਿਸਕਲੋਜ਼ ਨਹੀਂ ਕਰ ਸਕਦਾ, ਅ, ਲੇਕਿਨ ਛੇਤੀ ਅਸੀਂ ਫੜ ਲਵਾਂਗੇ ਬੰਦੇ।
ਇਹ ਕਤਲ ਆਪ ਕੀਤਾ ਉਹ ਜਾਂ ਕਰਵਾਇਆ ਗਿਆ ਉਹ ਪਹਾੜੇ ਤੇ?
ਇਹ ਕਰਵਾਇਆ ਗਿਆ ਲੱਗਦਾ, ਮਤਲਬ ਆ ਆਪ ਵੀ ਵਿੱਚ ਇਨਵੋਲਵ ਹੋ ਸਕਦੇ ਆ ਜਾਂ ਬੰਦੇ, ਕਿਉਂਕਿ ਬੰਦੇ ਦੋ ਤਿੰਨ ਬੰਦਿਆਂ ਤੋਂ ਘੱਟ ਕੰਮ ਨਹੀਂ ਗਾ।
ਕਰਵਾਇਆ ਗਿਆ। ਠੀਕ ਠੀਕ ਹੈ।
ਇਹ ਗੱਡੀ ਮੋਹਰਿਓਂ ਵੀ ਰੋਕੀ ਆ, ਪਿੱਛੇ ਵੀ ਬੰਦੇ ਹੋਣਗੇ, ਚੀਜ਼ ਦਾ ਸ਼ੀਸ਼ਾ ਸਾਈਡ ਤੋਂ ਤੋੜਿਆ। ਤਿੰਨ ਤਿੰਨ ਚਾਰ ਬੰਦਿਆਂ ਦਾ ਕੰਮ ਹੋਊਗਾ ਘੱਟੋ ਘੱਟ।
ਸਰ, ਇਹੋ ਜਿਹੀ ਵਾਰਦਾਤਾਂ ਕਾਫੀ ਹੋ ਰਹੀਆਂ, ਕੀ ਗੱਲ ਆ?
ਇਹ ਬਸ ਹੁਣ ਪਿੰਡਾਂ ਦੀ ਲੋਕਾਂ ਦੀ ਅ, ਜਿੱਦਾਂ ਰੰਜਿਸ਼ਬਾਜੀ ਇੰਨੀ ਵੱਧ ਗਈ ਆ, ਇਹ ਕੰਟਰੋਲ ਹੀ ਨਹੀਂ ਕਰ ਰਹੇ ਲੋਕ, ਇੱਕ ਦੂਜੇ ਦੇ ਆਪ ਹੀ ਇਸ ਚੀਜ਼ ਦੇ ਉੱਤੇ ਲੈ ਕੇ ਚੱਲਦੇ ਆ।
ਸਰ, ਲੁੱਟਾਂ ਖੋਹਾਂ, ਚੋਰੀਆਂ, ਕਾਫੀ ਇਹੋ ਜਿਹੇ ਵਾਰਦਾਤਾਂ ਕਾਫੀ ਹੁੰਦੀਆਂ ਨੇ।
ਹੋ ਰਹੀਆਂ ਜੀ, ਜਿੱਦਾਂ ਪਿੱਛੇ ਤੁਹਾਡੇ ਆ ਜੰਡਿਆਲੇ 'ਚ ਹੀ ਹੋਈ ਸੀਗੀ, ਅਸੀਂ ਉਹ ਦੋ ਦਿਨ ਦੇ ਅੰਦਰ ਅੰਦਰ ਹੀ ਫੜ ਲਏ।
ਹਾਂਜੀ।
ਤੇ ਇਹ ਤਾਂ ਜਿਹੜਾ ਜੋ ਚੱਲਦਾ, ਪੁਲਿਸ ਤਾਂ ਸਾਡੀ ਪੂਰੀ ਮੁਸਤੈਦ ਆ, ਤੁਹਾਡੇ ਤੁਹਾਨੂੰ ਪਤਾ ਹੀ ਹੈ ਰੋਜ਼ ਆ। ਹੁਣ ਵੀ ਦੇਖ ਲਓ, ਅਸੀਂ ਮੈਂ ਪੰਜ ਮਿੰਟ ਦੇ ਵਿੱਚ ਹੀ ਪਹੁੰਚ ਗਿਆ ਸੀ।
ਆ
ਜਦੋਂ ਪਤਾ ਲੱਗਿਆ ਉਸੇ ਵੇਲੇ ਆਫਿਸ ਹੀ ਅਜੇ ਕੰਮ ਕਰ ਰਹੇ ਸੀ।
ਆ
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਸੱਤ ਵਜੇ ਸੱਤ ਵਜੇ ਇਹਨਾਂ ਨੇ ਦੁੱਧ ਦਿੱਤਾ, ਜੋ ਜਿਨ੍ਹਾਂ ਦੇ ਘਰ ਦਿੱਤਾ ਉਹਨਾਂ ਨਾਲ ਗੱਲਬਾਤ ਹੋਈ ਮੇਰੀ। ਸੱਤ ਵਜੇ ਦੁੱਧ ਦੇ ਕੇ ਚੱਲੇ ਸੀ ਤੇ ਵੱਧ ਤੋਂ ਵੱਧ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਇੱਥੇ ਕੰਮ ਹੋਇਆ, ਪੰਜ ਸੱਤ ਪੰਜ ਤੇ ਜਾਂ ਦਸ ਦੇ ਵਿੱਚ।
ਕੀ ਕਾਰਵਾਈ ਕਰ ਰਹੇ ਜੀ ਹੁਣ?
ਆਸੇ ਦੋਸ਼ੀ ਛੇਤੀ ਫੜੀ ਜਾਣਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਛੇਤੀ ਫੜ ਲਾਂਗੇ ਜੀ।
ਹੁਣ ਕੀ ਕਾਰਵਾਈ ਹੋ ਰਹੀ ਹੈ?
ਹੁਣ ਬਸ ਉਹਨਾਂ ਦੇ ਫਾਦਰ ਦੇ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਤੇ ਉੱਥੇ ਫਿਰ ਪਰਚਾ ਦੇ ਕੇ ਤੇ ਤਫਤੀਸ਼ ਕਰਾਂਗੇ।
ਹਾਲਾਂਕਿ ਜਾਣਕਾਰੀ ਮੁਤਾਬਕ ਪੁਲਿਸ ਦਾ ਕਹਿਣਾ ਹੈ ਕਿ ਇਹ ਇਕੱਲੇ ਬੰਦੇ ਦਾ ਕੰਮ ਨਹੀਂ, ਘੱਟੋ ਘੱਟ ਤਿੰਨ ਚਾਰ ਵਿਅਕਤੀਆਂ ਵੱਲੋਂ ਇਸ ਪੂਰੇ ਵਾਰਦਾਤ ਨੂੰ ਅੰਜਾਮ ਦਿੱਤਾ ਹੋ ਸਕਦਾ ਹੈ। ਪਰ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਕੋਸ਼ਿਸ਼ ਵਿੱਚ ਪੁਲਿਸ ਲੱਗ ਗਈ ਹੈ। ਪਰ ਇਸ ਵਾਰਦਾਤ ਨੇ ਇੱਕ ਵਾਰ ਫਿਰ ਤੋਂ ਜਿੱਥੇ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਚੁੱਕੇ ਨੇ, ਉੱਥੇ ਹੀ ਇਸ ਘਟਨਾ 'ਚ ਮਾਪਿਆਂ ਦਾ ਇਕਲੌਤਾ ਪੁੱਤਰ ਦੁਨੀਆ ਤੋਂ ਚਲਿਆ ਗਿਆ, ਜਿਸ ਤੋਂ ਬਾਅਦ ਹੁਣ ਮਾਪੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.